ਜਿਹੜੇ ਤੁਸੀਂ ਧਰਨੇ ਲਗਾ ਰਹੇ ਹੋ, ਇਸ ਨਾਲ ਆਮ ਜਨਤਾ ਵੀ ਪਰੇਸ਼ਾਨ ਬੜੀ ਹੋ ਰਹੀ ਹੈ।
ਉਹਦੇ ਵਿੱਚ ਇਕੱਲਾ ਕਿਸਾਨਾਂ ਦਾ ਫਾਇਦਾ ਨਹੀਂ, ਉਹਦੇ ਵਿੱਚ ਸਾਰੇ ਵਰਗ ਆਉਂਦੇ ਆ। ਮਜ਼ਦੂਰ ਦਾ ਵੀ ਓਨਾ ਫਾਇਦਾ, ਕਿਸਾਨ ਦਾ ਵੀ ਓਨਾ ਫਾਇਦਾ।
ਹਾਈ ਕੋਰਟ ਨੇ ਵੀ ਜਿਹੜੀ ਇੱਕ ਫਟਕਾਰ ਲਗਾਈ ਹੈ ਕਿ ਕਿਸਾਨ ਜੋ ਆਪਣੇ ਟਰੈਕਟਰ, ਟਰਾਲੀਆਂ ਜਾਂ ਕਰੇਨਾਂ ਲੈ ਕੇ ਜਾ ਰਹੇ ਆ, ਉਹ ਗਲਤ ਆ।
ਮੰਨ ਲਓ ਕਿਸਾਨ ਨੇ ਦਿੱਲੀ ਜਾਣਾ ਹੈ, ਉੱਥੇ ਜਾ ਕੇ ਸਾਡੇ ਵਾਸਤੇ ਮਕਾਨ ਨਹੀਂ ਬਣੇ ਹੋਏ, ਨਾ ਅਸੀਂ ਬਣਾ ਸਕਦੇ ਹਾਂ, ਟਰਾਲੀ ਤੇ ਅਸੀਂ ਛੱਤ ਪਾਈ ਹੋਈ ਹੈ। ਪਰ ਹਾਈ ਕੋਰਟ ਵੀ ਜਿਹੜੀ ਆ ਉਹ ਸਾਰੀ ਸੈਂਟਰ ਸਰਕਾਰ ਦੀ, ਇਹਨਾਂ ਦੀ ਸਰਕਾਰਾਂ ਦੀ ਬੋਲੀ ਬੋਲਦੀ ਹਾਈ ਕੋਰਟ ਵੀ।
ਤੇ ਭਗਵੰਤ ਮਾਨ ਸਰਕਾਰ ਨੇ ਵੀ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ ਅਸੀਂ, ਇਹ ਬਦਲਾਵ
ਕੋਈ ਵੀ ਬਦਲਾਅ ਨਹੀਂ ਆਇਆ ਜੀ, ਬਸ ਇਹ ਕਹਿਣ ਦੀਆਂ ਗੱਲਾਂ ਸਾਰੀਆਂ ਬਸ।
ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਦਿਨ ਤੋਂ ਜਿਹੜਾ ਵਾ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਆ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਤੇ ਹਰਿਆਣਾ ਸਰਕਾਰ ਵੱਲੋਂ ਤੇ ਉੱਥੇ ਬੜਾ ਹੀ ਤਸ਼ੱਦਦ ਕੀਤੀ ਗਈ, ਆਂਸੂ ਗੈਸ ਦੇ ਜਿਹੜੇ ਗੋਲੇ ਛੱਡੇ ਗਏ ਤੇ ਉਸ ਤੋਂ ਬਾਅਦ ਕਾਫੀ ਜਿਹੜੀ ਕਿਸਾਨਾਂ ਦੀ ਉੱਥੇ ਡੈਥ ਵੀ ਹੋ ਗਈ। ਸ਼ੁਭਕਰਨ ਦੀ ਗੱਲ ਕਰੀਏ ਤਾਂ ਉਸ ਦੀ ਗੋਲੀ ਲੱਗਣ ਦੇ ਨਾਲ ਜਿਹੜੀ ਡੈਥ ਹੋ ਗਈ। ਉਸ ਤੋਂ ਬਾਅਦ ਹੁਣ Jalandhar ਕੈਂਟ ਦੇ ਵਿੱਚ ਜਿਹੜੀਆਂ ਵਾ ਟ੍ਰੇਨਾਂ ਰੋਕ ਕੇ ਜਿਹੜਾ ਵਾ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਤੇ ਲਗਾਤਾਰ ਤੇ ਕਿਸਾਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਵੀ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੀ ਮੁੱਦੇ ਨੇ ਐਮਐਸਪੀ ਨੂੰ ਲੈ ਕੇ। ਲਗਾਤਾਰ ਕਿਸਾਨ ਜਿਹੜੇ ਆ ਉਹ ਪ੍ਰੋਟੈਸਟ ਕਰ ਰਹੇ ਨੇ। ਲਗਾਤਾਰ ਪੰਜਾਬ ਤੋਂ ਜਿਹੜੇ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਜਿਹੜੇ ਆ ਕਿਸਾਨ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਕਿੱਥੋਂ ਆਏ ਹੋ?
ਮੜਿਆਲੇ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਧਰਨਾ ਪ੍ਰਦਰਸ਼ਨ ਕੀਤਾ ਵਾ, ਰੇਲ ਟਰੈਕ ਜਾਮ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਕਿਸਾਨਾਂ ਨੂੰ ਵਾਅਦੇ ਕੀਤੇ ਆ ਉਹ ਪੂਰੇ ਹੋਣੇ ਚਾਹੀਦੇ ਆ ਜੋ ਕਿਸਾਨਾਂ ਨਾਲ ਮੰਗਾਂ ਮੰਨੀਆਂ ਹੋਈਆਂ ਉਹ ਪੂਰੀਆਂ ਹੋਣੀਆਂ ਚਾਹੀਦੀਆਂ।
ਜੀ। ਤੇ ਪਾਪਾ ਜੀ, ਲੋਕ ਵੀ ਬੜੇ ਪਰੇਸ਼ਾਨ ਹੋ ਰਹੇ ਆ, ਜਿਹੜਾ ਧਰਨਾ ਲਾ ਰਹੇ, ਖੱਜਲ ਖਵਾਰ ਹੋ ਰਹੇ ਲੋਕੀ, ਕੀ ਕਹਿਣਾ ਚਾਹੁੰਦੇ ਆ?
ਕੀ ਕਰਨ, ਮਾਰੀ ਤੇ ਆ ਰਹੇ, ਜਦੋਂ ਕੋਈ ਕੰਮ ਕੋਈ ਗੱਲ ਮੰਨਦਾ ਨਹੀਂ ਤੇ ਇਸੇ ਕਰਕੇ ਆ ਰਹੇ ਨਾ, ਉਹ ਮਜਬੂਰੀ ਵਿੱਚ ਆ ਰਹੇ ਆ। ਜਦੋਂ ਸਰਕਾਰ ਵਾਅਦੇ ਕਰਕੇ ਪੂਰੇ ਨਹੀਂ ਕਰਦੀ, ਇਸੇ ਹਿਸਾਬ ਨਾਲ ਆ ਰਹੇ ਆ। ਉਹ ਉਹ ਇਹ ਨਹੀਂ ਕਰਨ ਹੋਰ ਕੀ ਕਰ ਸਕਦੇ ਬਾ?
ਤੇ ਨੌਜਵਾਨ ਜਿਹੜੀ ਉੱਥੇ ਡੈਥ ਵੀ ਹੋਈ ਆ, ਗੋਲੀ ਗੋਲੀ ਲੱਗ ਕੇ ਉਹਦੀ ਮੌਤ ਹੋ ਗਈ, ਤੁਹਾਨੂੰ ਕੀ ਲੱਗਦਾ ਸਹੀ ਕਰ ਰਹੀ ਸਰਕਾਰ ਇਹ?
ਨਹੀਂ, ਸਹੀ ਥੋੜੀ ਕਰਨੀ, ਸਹੀ ਹੋਵੇ ਤੇ ਇਹ ਇਹਨੂੰ ਕੌਣ ਸਹੀ ਕਰੂਗਾ ਬਾ? ਜਿਹਦਾ ਮਾਂ ਪਿਓ ਦਾ ਇੱਕ ਪੁੱਤ ਜਵਾਨ ਘਰੋਂ ਚਲੇ ਗਿਆ ਤੇ ਉਹ ਕਿਵੇਂ ਜੀਣਗੇ ਬਾ?
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤੇ ਉਹ ਕਹਿੰਦੇ ਜੋ ਵਾਅਦੇ ਕੀਤੇ ਉਹ ਪੂਰੇ ਹੋਣੇ ਚਾਹੀਦੇ ਬਾ।
ਤੇ ਭਗਵੰਤ ਮਾਨ ਸਰਕਾਰ ਨੇ ਵੀ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ ਅਸੀਂ, ਇਹ ਬਦਲਾਵ
ਕੋਈ ਵੀ ਬਦਲਾਅ ਨਹੀਂ ਆਇਆ ਜੀ, ਬਸ ਇਹ ਕਹਿਣ ਦੀਆਂ ਗੱਲਾਂ ਸਾਰੀਆਂ ਬਾ।
ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ, ਕੀ ਮੰਗਾਂ ਨੇ ਆਪਣੀਆਂ ਸਾਰੀਆਂ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਮੀਤ ਖਜ਼ਾਨਚੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਨਡਾਲਾ। ਦੇਖੋ ਸਾਥੀਓ, ਸਾਡੀਆਂ ਜਿਹੜੀਆਂ ਮੰਗਾਂ ਨੇ, ਸੈਂਟਰ ਗਵਰਨਮੈਂਟ ਨੇ ਦੋ ਹਜ਼ਾਰ ਵੀਹ ਚ ਧਰਨਾ ਲਾਇਆ ਸੀ ਅਸੀਂ ਦਿੱਲੀ, ਸਾਡੀਆਂ ਉਹ ਜਿਹੜੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਨੀਆਂ ਸੀ ਉਹਨਾਂ ਤੋਂ ਮੁੱਕਰ ਗਈ ਆ, ਉਹ ਐਨ ਲਾਗੂ ਨਹੀਂ ਕੀਤੀਆਂ। ਇਸ ਕਰਕੇ ਵੀਰੋ ਜਿਹੜਾ ਹੁਣ ਪ੍ਰੋਟੈਸਟ ਹੋ ਰਿਹਾ ਜਾਂ ਜਿਹੜਾ ਧਰਨਾ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੇ ਲੱਗਾ ਹੋਇਆ ਹੈ, ਉਹਦੇ ਸਬੰਧ ਵਿੱਚ ਸਾਡੀਆਂ ਜਿਹੜੀਆਂ ਉਹ ਮੰਗਾਂ ਨੇ, ਸਭ ਤੋਂ ਵੱਡੀ ਮੰਗ ਹੈਗੀ ਸਾਡੀ ਐਮਐਸਪੀ ਨੂੰ ਲੈ ਕੇ ਕਿ ਜਿਹੜੀ ਤੇਈ ਫਸਲਾਂ ਦੀ ਐਮਐਸਪੀ ਹੈ ਉਹ ਸੈਂਟਰ ਸਰਕਾਰ ਨੂੰ ਫੌਰਨ ਲਾਗੂ ਕਰਨੀ ਚਾਹੀਦੀ ਹੈ।
ਜੀ,
ਉਹਦੇ ਵਿੱਚ ਇਕੱਲਾ ਕਿਸਾਨਾਂ ਦਾ ਫਾਇਦਾ ਨਹੀਂ, ਉਹਦੇ ਵਿੱਚ ਸਾਰੇ ਵਰਗ ਆਉਂਦੇ ਆ। ਮਜ਼ਦੂਰ ਦਾ ਵੀ ਓਨਾ ਫਾਇਦਾ, ਕਿਸਾਨ ਦਾ ਵੀ ਓਨਾ ਫਾਇਦਾ। ਇਸ ਕਰਕੇ ਅਸੀਂ ਅੱਜ ਜਿਹੜਾ ਚਾਰ ਘੰਟੇ ਦਾ rail roko andolan ਸਾਡੀ ਪਾਰਟੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਡੱਲੇਵਾਲ ਪਾਰਟੀ ਨੇ ਰਲ ਕੇ ਇਹ ਜਿਹੜਾ ਅੰਦੋਲਨ ਹੈ ਉਲੀਕਿਆ ਸੀ ਤੇ ਉਹਨੂੰ ਕਾਮਯਾਬ ਕਰਨ ਵਾਸਤੇ ਅਸੀਂ ਬੈਠੇ ਆ। ਇਹ ਚਾਰ ਵਜੇ ਤੱਕ ਸਾਡਾ ਜਿਹੜਾ ਧਰਨਾ ਹੈ ਜਾਰੀ ਰਹੇਗਾ। ਸੋ ਜਿੰਨਾ ਚਿਰ ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਜਿਹੜਾ ਖਨੌਰੀ, ਸਿੱਧੂ, ਸ਼ੰਭੂ ਬਾਰਡਰ ਤੇ ਜਾਂ ਹੋਰ ਸਾਰੇ ਭਾਰਤ ਵਿੱਚ ਜਿੱਥੇ ਜਿੱਥੇ ਵੀ ਧਰਨੇ ਲੱਗੇ ਉਹ ਬਰਕਰਾਰ ਰਹਿਣਗੇ। ਸੋ ਸੈਂਟਰ ਸਰਕਾਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਲੋਕ ਵੀ ਬੜੇ ਖੱਜਲ ਖਰਾਬ ਹੋ ਰਹੇ, ਅਸੀਂ ਦੇਖ ਰਹੇ ਹਾਂ ਬਾਹਰ ਬੈਗ ਲੈ ਕੇ ਤੁਰੇ ਬੱਚੇ ਛੋਟੇ ਛੋਟੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ?
ਦੇਖੋ ਜੀ ਦੇਖੋ ਜੀ ਜਿਹੜੀ ਲੋਕਾਂ ਦੀ ਜਾਂ ਸਵਾਰੀਆਂ ਦੀ ਖੱਜਲ ਖਰਾਬੀ ਹੋ ਰਹੀ ਹੈ, ਸਾਡਾ ਕੋਈ ਕਸੂਰ ਨਹੀਂ ਕਿ ਉਹ ਸੈਂਟਰ ਸਰਕਾਰ ਦਾ ਕਸੂਰ ਹੈ।
ਹਾਂ ਜੀ,
ਸੈਂਟਰ ਸਰਕਾਰ ਸਾਡੀਆਂ ਮੰਗਾਂ, ਸਾਡੀਆਂ ਡਿਮਾਂਡਾਂ ਜਿੰਨੀਆਂ ਵੀ ਆ, ਉਹ ਇਹਨਾਂ ਮੈਨੂੰ ਲਾਗੂ ਕਰੇ, ਮੰਨ ਲਵੇ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਇਹਦੇ ਵਿੱਚ ਸਾਰੇ ਭਾਰਤ ਦੇ ਲੋਕਾਂ ਦਾ ਫਾਇਦਾ ਹੈ, ਸਾਡਾ ਇਕੱਲਾ ਕਿਸਾਨ ਦਾ ਫਾਇਦਾ ਨਹੀਂ, ਮਜ਼ਦੂਰ ਦਾ ਫਾਇਦਾ ਨਹੀਂ, ਦੁਕਾਨਦਾਰ ਦਾ ਵੀ ਓਨਾ ਫਾਇਦਾ ਹੈ। ਮੰਨ ਲਓ ਸੈਂਟਰ ਸਰਕਾਰ ਜਿਹੜੀ ਐਮ ਐਸ ਪੀ ਦੀ ਗਰੰਟੀ ਦਿੰਦੀ ਹੈ ਵੀ ਜੇ ਆਲੂ ਪੰਜ ਰੁਪਏ ਕਿਲੋ ਵਪਾਰੀ ਖਰੀਦਦਾ ਤਾਂ ਉਹਨੂੰ ਦਸ ਰੁਪਏ ਕਿਲੋ ਵੇਚ ਸਕਦਾ ਹੈ। ਅੱਜ ਕੀ ਹੋ ਰਿਹਾ? ਕਿਸਾਨ ਦਾ ਆਲੂ ਦੋ ਰੁਪਏ ਕਿਲੋ ਵਿਕ ਰਿਹਾ ਔਰ ਜਿਹੜਾ ਦੁਕਾਨਦਾਰ ਹੈ ਉਹ ਵੀਹ ਰੁਪਏ ਕਿਲੋ ਵੇਚ ਰਿਹਾ। ਉਹ ਵੀਹ ਰੁਪਏ ਕੌਣ ਲੈ ਰਿਹਾ? ਗਰੀਬ ਜਨਤਾ ਲੈ ਰਹੀ ਹੈ। ਜੇ ਸਰਕਾਰ ਇਹਦੇ ਤੇ ਸਾਰੀਆਂ ਫਸਲਾਂ ਤੇ ਗਰੰਟੀ ਦੇ ਵੀ ਪੰਜ ਰੁਪਏ ਕਿਲੋ ਜਿਹੜਾ ਆਲੂ ਖਰੀਦਿਆ ਜਾਏਗਾ ਜਾਂ ਕਣਕ ਜਾਇਜ਼ ਰੇਟ ਤੇ ਖਰੀਦੀ ਜਾਏਗੀ, ਉਸ ਨੂੰ ਦਸ ਰੁਪਏ ਤੋਂ ਵੱਧ ਕੋਈ ਵਪਾਰੀ ਨਹੀਂ ਵੇਚ ਸਕਦਾ, ਜਦ ਕਿ ਉਹ ਗਰੀਬ ਨੇ ਵੀ ਲੈਣਾ ਤੇ ਅਮੀਰ ਨੇ ਵੀ ਲੈਣਾ, ਦੁਕਾਨਦਾਰ ਵੀ ਲੈ ਰਿਹਾ, ਮੁਲਾਜ਼ਮ ਵੀ ਲੈ ਰਿਹਾ। ਇਸ ਕਰਕੇ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਇਹ ਧਰਨੇ ਜਿਹੜੇ ਆ ਬਿਲਕੁਲ ਜਾਰੀ ਰਹਿਣਗੇ।
ਹਾਈ ਕੋਰਟ ਨੇ ਵੀ ਜਿਹੜੀ ਹੈ ਇੱਕ ਫਟਕਾਰ ਲਗਾਈ ਹੈ ਕਿ ਕਿਸਾਨ ਜੋ ਆਪਣੇ ਟਰੈਕਟਰ ਟਰਾਲੀਆਂ ਜਾਂ ਕਰੇਨਾਂ ਲੈ ਕੇ ਜਾ ਰਹੇ ਆ ਉਹ ਗਲਤ ਆ, ਜੇ ਤੁਸੀਂ ਆਪਣਾ ਕੁਝ ਕਰਨਾ ਉਹ ਕੋਰਟ ਦੇ ਵਿੱਚ ਕਿਉਂ ਨਹੀਂ ਆ ਰਹੇ?
ਦੇਖੋ ਜੀ, ਕਿਸਾਨ ਦਾ ਜਿਹੜਾ ਇੱਕ ਟਰੈਕਟਰ ਟਰਾਲੀ ਆ, ਉਹ ਕਿਸਾਨ ਦਾ ਇੱਕ ਘਰ ਹੈ।
ਜੀ
ਮੰਨ ਲਓ ਕਿਸਾਨ ਨੇ ਦਿੱਲੀ ਜਾਣਾ ਹੈ, ਉੱਥੇ ਜਾ ਕੇ ਸਾਡੇ ਵਾਸਤੇ ਮਕਾਨ ਨਹੀਂ ਬਣੇ ਹੋਏ, ਨਾ ਅਸੀਂ ਬਣਾ ਸਕਦੇ ਹਾਂ। ਟਰਾਲੀ ਤੇ ਅਸੀਂ ਛੱਤ ਪਾਈ ਹੋਈ ਹੈ, ਉਹਦੇ ਵਿੱਚ ਜਾ ਕੇ ਅਸੀਂ ਜਿੱਥੇ ਵੀ ਸਾਨੂੰ ਸੈਂਟਰ ਸਰਕਾਰ ਜਗ੍ਹਾ ਅਲਾਟ ਕਰੇਗੀ, ਉੱਥੇ ਆਪਣੇ ਟਰੈਕਟਰ ਖੜੇ ਕਰਕੇ ਟਰਾਲੀਆਂ ਦੇ ਵਿੱਚ ਅਸੀਂ ਆਪਣਾ ਬੈੱਡਰੂਮ ਲਗਾ ਸਕਦੇ ਹਾਂ। ਸਰਦੀਆਂ ਵਿੱਚ ਵੀ ਤੇ ਗਰਮੀਆਂ ਵਿੱਚ ਆਰਾਮ ਕਰਨ ਵਾਸਤੇ ਲੰਗਰ ਪਾਣੀ ਦਾ ਸਮਾਨ ਅਸੀਂ ਰੱਖ ਸਕਦੇ ਹਾਂ। ਦੇਖੋ, ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾਇਆ, ਪਰ ਅੱਜ ਕੱਲ੍ਹ ਦਾ ਹਾਈ ਕੋਰਟ ਵੀ ਜਿਹੜੀ ਹੈ ਉਹ ਸਾਰੀ ਸਰਕਾਰ ਦੀ ਬੋਲੀ ਬੋਲਦੇ ਨੇ।
ਜੀ।
ਭਾਰਤ ਸਰਕਾਰ ਦੇ ਜਿੰਨੇ ਵੀ ਲੋਕ ਆ ਗਰੀਬੀ ਤਾਂ ਤੜਫ ਰਹੇ ਆ, ਪਰ ਹਾਈ ਕੋਰਟ ਵੀ ਜਿਹੜੀ ਆ ਉਹ ਸਾਰੀ ਸੈਂਟਰ ਸਰਕਾਰ ਦੀ, ਇਹਨਾਂ ਦੀਆਂ ਸਰਕਾਰਾਂ ਦੀ ਬੋਲੀ ਬੋਲਦੀ ਹਾਈ ਕੋਰਟ ਵੀ। ਇਸ ਕਰਕੇ ਅਸੀਂ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਕਿਰਪਾ ਕਰਕੇ ਪਬਲਿਕ ਦੀ ਆਵਾਜ਼ ਨੂੰ ਸੁਣਿਆ ਜਾਏ ਤੇ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਆ। ਹੁਣ ਸ਼ੰਭੂ ਬਾਰਡਰ ਤੇ ਜਿਹੜੇ ਹਰਿਆਣਾ ਦੀ ਸਰਕਾਰ ਨੇ ਬਾਰਡਰ ਸੀਲ ਕੀਤੇ ਆ, ਸਰਾਸਰ ਜਿਹੜਾ ਇਹ ਸੰਵਿਧਾਨ ਨਾਲ ਜ਼ਿਆਦਤੀ ਹੈ। ਸੰਵਿਧਾਨ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਆਪਣੇ ਦੇਸ਼ ਦੇ ਵਸਨੀਕ ਨੂੰ, ਦੇਸ਼ ਦੇ ਵਸਿੰਦੇ ਨੂੰ ਦਿੱਲੀ ਜਾਣ ਤੋਂ ਰੋਕੋ, ਬਿਲਕੁਲ ਨਹੀਂ ਰੋਕ ਸਕਦੇ। ਪਰ ਇਹਨਾਂ ਨੇ ਪਾਕਿਸਤਾਨ ਹਿੰਦੁਸਤਾਨ ਵਾਲਾ ਬਾਰਡਰ ਬਣਾਇਆ ਹੋਇਆ। ਹੁਣ ਪਾਕਿਸਤਾਨ ਦੇ ਬਾਰਡਰ ਤੇ ਦੇਖੋ ਸਿਰਫ ਇੱਕ ਤਾਰ ਲੱਗੀ ਹੋਈ, ਇਹਨਾਂ ਨੇ ਹਰਿਆਣਾ ਬਾਰਡਰ ਤੇ ਕਿੱਡੇ ਕਿੱਡੇ ਬੈਰੀਕੇਡ ਲਾ ਦਿੱਤੇ ਆ, ਜਦ ਕਿ ਅਸੀਂ ਭਾਰਤ ਦੇ ਰਹਿਣ ਵਾਲੇ ਆ, ਭਾਰਤ ਵਿੱਚ ਰਹਿਣਾ, ਭਾਰਤ ਨਾਲ ਮਿਲ ਕੇ ਰਹਿਣਾ, ਅਸੀਂ ਵੱਖਰਾ ਨਹੀਂ ਚਾਹੁੰਦੇ ਕੁਝ ਵੀ, ਪਰ ਸਾਡੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਜਨਤਾ ਦੀ ਆਵਾਜ਼ ਜਿਹੜਾ ਰਾਜਾ ਹੁੰਦਾ ਹੈ ਉਹ ਹੀ ਸੁਣਦਾ ਹੈ ਔਰ ਰਾਜੇ ਨੂੰ ਇਹ ਤੇ ਗੌਰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ, ਜਿਹੜੀਆਂ ਵਾ ਰੇਲ ਟਰੈਕ ਦੇ ਉੱਤੇ ਬੈਠੇ ਨੇ, ਗੱਲਬਾਤ ਕਰਦੇ ਨੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਭਾਈ, ਕੀ ਮੰਗਾਂ ਨੇ ਆਪਣੀਆਂ ਤੇ ਕਿੰਨੇ ਦਿਨ ਦਾ ਜਿਹੜਾ ਪ੍ਰੋਟੈਸਟ ਹੋਰ ਚੱਲ ਸਕਦਾ ਹੈ?
ਦੇਖੋ ਜੀ, ਪ੍ਰੋਟੈਸਟ ਕਿੰਨਾ ਚਿਰ ਚੱਲੂਗਾ ਇਸ ਬਾਰੇ ਤਾਂ ਕੋਈ ਅਜੇ ਪਤਾ ਨਹੀਂ, ਪਰ ਮੰਗਾਂ ਇਹ ਆ ਵੀ ਐਮ ਐਸ ਪੀ ਜਿਹੜੀ ਆ ਉਹ ਹਰੇਕ ਫਸਲ ਤੇ ਦਿੱਤੀ ਜਾਵੇ, ਮੇਨ ਮੰਗ ਇਹ ਆ।
ਜੀ।
ਬਾਕੀ ਸੀ ਟੂ ਪਲੱਸ ਫਿਫਟੀ ਜਿਹੜਾ ਆਪਣੇ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਨੇ ਸਿਫਾਰਿਸ਼ ਕੀਤੀ ਆ, ਉਹਦੇ ਅਕੋਰਡਿੰਗ ਫਸਲਾਂ ਦਾ ਭਾਅ ਤੈਅ ਹੋਵੇ ਤੇ ਕੁਛ ਆਪਣੇ ਜਿਹੜੇ ਕਿਸਾਨਾਂ ਤੇ ਨਜਾਇਜ਼ ਕੇਸ ਪਾਏ ਆ, ਉਹ ਵੀ ਮੇਨ ਮੁੱਦਾ ਆ।
ਜੀ।
ਤੇ ਕੁਛ ਬਸ ਬਸ ਇਹੀ ਆ ਵੀ ਇੱਕ ਆਪਣੇ ਜੋ ਪਿੱਛੇ ਜਿਹੇ ਹਮੀਰੀ 'ਚ ਘਟਨਾ ਵਾਪਰੀ ਸੀ, ਉਹਦਾ ਵੀ ਹਜੇ ਇਨਸਾਫ ਨਹੀਂ ਮਿਲਿਆ।
ਜਿਹੜੇ ਤੁਸੀਂ ਧਰਨੇ ਲਗਾ ਰਹੇ ਹੋ, ਇਸ ਨਾਲ ਆਮ ਜਨਤਾ ਵੀ ਪਰੇਸ਼ਾਨ ਬੜੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਜਨਤਾ ਜਿਹੜੀ ਪਰੇਸ਼ਾਨ ਹੋ ਰਹੀ ਆ, ਉਹ ਲਈ ਅਸੀਂ ਚਲੋ ਜਨਤਾ ਤੋਂ ਮਾਫੀ ਮੰਗਦੇ ਆ, ਪਰ ਅਸੀਂ ਵੀ ਉਹਨਾਂ ਦੇ ਹੀ ਹੱਕਾਂ ਦੀ ਲੜਾਈ ਲੜ ਰਹੇ ਹਾਂ, ਠੀਕ ਨਹੀਂ? ਜੇ ਉਹਨਾਂ ਨੂੰ ਹੁਣ ਨਹੀਂ ਸਮਝ ਆਊਗਾ, ਆਉਣ ਵਾਲੇ ਸਮੇਂ 'ਚ ਜ਼ਰੂਰ ਸਮਝਣਗੇ ਵੀ ਇਹਦੇ ਵਿੱਚ ਸਾਡਾ ਵੀ ਫਾਇਦਾ ਆ, ਠੀਕ ਨਹੀਂ?
ਜੀ ਜੀ।
ਅਸੀਂ ਕੁਛ ਆਪਣੇ ਲਈ ਨਹੀਂ ਜਾਂ ਆਪਣੇ ਬੱਚਿਆਂ ਲਈ ਹੀ, ਉਹਨਾਂ ਉਹਨਾਂ ਦੇ ਵੀ ਭਵਿੱਖ ਲਈ ਲੜ ਰਹੇ ਹਾਂ ਇੱਥੇ।
ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਅਪੀਲ ਹੈ ਤੁਹਾਡੀ? ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਬਦਲਾਵ ਲੈ ਕੇ ਆ ਰਹੇ, ਪਰ ਹੁਣ ਤੁਹਾਡੇ ਸਾਹਮਣੇ ਬਦਲਾਵ ਦੇਖ ਰਹੇ ਹੋ ਕੈਸਾ ਆ ਰਿਹਾ?
ਭਗਵੰਤ ਮਾਨ ਸਰਕਾਰ ਜਦੋਂ ਮਤਲਬ ਇਹਨਾਂ ਦੀ ਸਰਕਾਰ ਨਹੀਂ ਸੀ ਬਣੀ, ਉਦੋਂ ਤਾਂ ਇਹ ਕਿਸਾਨਾਂ ਦੀ ਸਪੋਰਟ ਕਰਦੇ ਰਹੇ ਆ, ਪਰ ਜਦੋਂ ਇਹਨਾਂ ਦੀ ਸਰਕਾਰ ਬਣ ਗਈ ਤਾਂ ਇਹ ਕਹਿੰਦੇ ਵੀ ਧਰਨੇ ਲਾਉਣੇ ਬੰਦ ਹੋਣੇ ਚਾਹੀਦੇ ਆ, ਫਿਰ ਇਹਨਾਂ ਦੀ ਬਾਅਦ ਚ ਨਹੀਂ ਸਪੋਰਟ ਆਈ।
ਜੀ।
ਤੇ ਚਲੋ ਅਸੀਂ ਆਪਣੇ ਜੋ ਵੀ ਜਿੱਦਾਂ ਪ੍ਰੋਟੈਸਟ ਕਰਨੇ ਆ, ਪਰ ਸਰਕਾਰ ਵੱਲੋਂ ਸਾਨੂੰ ਕੋਈ ਉਹਦਾ ਨਹੀਂ ਕੋਈ ਮਿ- ਮਿਲ ਰਿਹਾ ਇਨਸਾਫ।
ਗੱਲਬਾਤ ਕਰਦੇ ਨੇ ਜੋ ਕਿਸਾਨ ਇੱਥੇ ਪ੍ਰੋਟੈਸਟ ਕਰਨ ਆਂਦੇ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਆਪਣੀਆਂ ਕਿਹੜੀਆਂ ਮੰਗਾਂ ਸੀ ਕਿ ਸਰਕਾਰ ਨੇ ਜਿਹੜੀਆਂ ਹਜੇ ਤੱਕ ਨਹੀਂ ਮੰਨੀਆਂ?
ਦੇਖੋ ਜੀ, ਮੰਗਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜੋ ਪਿੱਛੇ ਮੋਰਚਾ ਲੱਗਿਆ ਸੀ ਦਿੱਲੀ ਵਿੱਚ ਸ਼ੰਭੂ ਬਾਰਡਰ ਤੇ, ਉਹ ਮੰਗਾਂ ਸਾਰੀਆਂ ਉਹੀ ਆ ਜਿਹੜੀਆਂ ਮਤਲਬ ਮੋਦੀ ਸਰਕਾਰ ਨੇ ਕਿਹਾ ਸੀਗਾ ਵੀ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ ਕਿਸਾਨਾਂ ਦੇ ਨਾਲ ਜੋ ਵਿਸ਼ਵਾਸਘਾਤ ਕੀਤਾ, ਉਹਨਾਂ ਮੰਗਾਂ ਨੂੰ ਅੱਜ ਤੱਕ ਲਾਗੂ ਨਹੀਂ ਕੀਤਾ। ਉਸ ਮੰਗਾਂ ਨੂੰ ਮਨਵਾਉਣ ਲਈ ਕਿਸਾਨਾਂ ਨੇ ਫੇਰ ਹੁਣ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜੋ ਦਿੱਲੀ ਨੂੰ ਜਾ ਰਹੇ ਸੀਗੇ, ਹਰਿਆਣਾ ਸਰਕਾਰ ਨੇ ਬੜੀ ਕੂਟਨੀਤੀ ਦੇ ਨਾਲ, ਧੱਕੇਸ਼ਾਹੀ ਦੇ ਨਾਲ, ਜੋ ਕਿ ਉਹਨਾਂ ਦਾ ਹੱਕ ਨਹੀਂ ਬਣਦਾ ਕਿ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣ ਤੋਂ ਰੋਕਣ, ਪਰ ਫੇਰ ਵੀ ਉੱਥੇ ਰੋਕਿਆ ਗਿਆ।
ਜੀ।
ਪਰ ਉੱਥੇ ਸਰਕਾਰਾਂ ਦੀ ਬਹੁਤ ਵੱਡੀ ਜ਼ਿਆਦਤੀ ਆ ਲੋਕਾਂ ਦੇ ਨਾਲ, ਜੋ ਸਾਡੇ ਹੱਕ ਆ, ਸਾਡੇ ਦੇਸ਼ ਦਾ ਜੋ ਕਾਨੂੰਨ ਕਹਿੰਦਾ ਵੀ ਆਪਣਾ ਆਪਣੀ ਜਿਹੜੀ ਗੱਲ ਆ, ਕਿਉਂਕਿ ਜਦ ਸਾਡੀ ਰਾਜਧਾਨੀ ਦਿੱਲੀ ਆ, ਅਸੀਂ ਆਪਣੀ ਗੱਲ ਸੈਂਟਰ ਸਰਕਾਰ ਨਾਲ ਦਿੱਲੀ ਕਰਨ ਜਾ ਰਹੇ ਹਾਂ ਤੇ ਸਾਨੂੰ ਰਾਹ ਦੇ ਵਿੱਚ ਰੋਕਿਆ ਗਿਆ। ਇਹ ਬਹੁਤ ਵੱਡਾ ਸਾਡੇ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ ਆ। ਇਸ ਕਰਕੇ ਉਹਨਾਂ ਦੇ ਉਸੇ ਹੀ ਰੋਸ ਦੇ ਵਿੱਚ ਜੋ ਅੱਜ ਦਾ ਜਿਹੜਾ ਵੀ ਐਪੀਸੋਡ ਆ, ਜਿਹੜਾ ਟ੍ਰੇਨ ਰੋਕੋ ਕਿਸਾਨ ਚਾਰ ਘੰਟੇ ਦਾ ਰੱਖਿਆ, ਉਸੇ ਮਸਲੇ ਨੂੰ ਲੈ ਕੇ ਇਹ ਮਤਲਬ
ਹਾਈ ਕੋਰਟ ਨੇ ਵੀ ਕਿਹਾ ਵਾ ਕਿ ਜੋ ਕਿਸਾਨ ਕਰ ਰਹੇ ਹੋ ਗਲਤ ਆ, ਟਰੈਕਟਰ ਟਰਾਲੀਆਂ ਤੇ ਲੈ ਕੇ ਜਾ ਰਹੇ ਤੇ ਲੋਕ ਜਿਹੜੇ ਖੱਜਲ ਖਰਾਬ ਹੋ ਰਹੇ ਆ। ਕੀ ਕਹਿਣਾ ਚਾਹੁੰਦੇ ਹੋ? ਹਾਈ ਕੋਰਟ ਨੇ ਵੀ ਫਟਕਾਰ ਲਗਾਈ ਆ।
ਦੇਖੋ ਜੀ, ਹਾਈ ਕੋਰਟ ਨੇ ਵੀ ਫਟਕਾਰ ਲਾਈ ਆ, ਪਰ ਜਿਹੜਾ ਕਿਸਾਨ ਦੇ ਕੋਲ ਤੁਹਾਨੂੰ ਪਤਾ ਵੀ ਪਿਛਲੀ ਵਾਰੀ ਜਦੋਂ ਮੋਰਚੇ ਤੇ ਗਏ ਆ, ਇੱਕ ਸਾਲ ਉੱਥੇ ਬੈਠਣਾ ਪਿਆ।
ਜੀ।
ਹੁਣ ਬੱਸ ਦੇ ਵਿੱਚ ਜਾਂ ਕਾਰ ਦੇ ਵਿੱਚ ਤੁਸੀਂ ਇੱਕ ਸਾਲ ਦਾ ਆਪਣਾ ਰਾਸ਼ਨ ਲੈ ਕੇ ਜਾਂ ਇੱਕ ਸਾਲ ਤੁਸੀਂ ਬਾਹਰ ਜ਼ਮੀਨ ਮਤਲਬ ਨੰਗੇ ਅਸਮਾਨ ਦੇ ਵਿੱਚ ਕਿੱਦਾਂ ਰਹਿ ਸਕਦੇ ਆ?
ਜੀ।
ਕਿਉਂਕਿ ਸਰਕਾਰ ਨੇ ਕਿਹੜਾ ਉੱਥੇ ਕਿਸਾਨਾਂ ਨੂੰ ਸ਼ੈਲਟਰ ਬਣਾ ਕੇ ਦੇਣੇ ਆ ਜਾਂ ਕਿਸਾਨਾਂ ਨੂੰ ਮਤਲਬ ਉੱਥੇ ਬੈਠਣ ਲਈ ਜਾਂ ਰਾਸ਼ਨ ਬਣਾ ਕੇ ਦੇਣਾ ਆ, ਕਿਉਂਕਿ ਟਰਾਲੀਆਂ ਦੇ ਵਿੱਚ ਸਾਡਾ ਜੋ ਰਾਸ਼ਨ ਆ ਇੱਕ ਸਾਲ ਦਾ, ਅਸੀਂ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਹੁਣ ਵੀ ਚੱਲੇ ਹੋਏ ਆ ਕਿਉਂਕਿ ਹੁਣ ਜੇ ਮੋਰਚਾ ਜਿੱਥੇ ਹੁਣ ਸ਼ੰਭੂ ਦੇ ਲੱਗਾ ਹੋਇਆ, ਜੇਕਰ ਛੇ ਮਹੀਨੇ ਜਾਂ ਦੋ ਸਾਲ ਸਾਲ ਵੀ ਲੱਗਦਾ ਆ, ਕਿਸਾਨਾਂ ਨੇ ਉੱਥੇ ਆਪਣਾ ਰਾਸ਼ਨ, ਚੁੱਲ੍ਹੇ ਟੱਕਾ, ਜੋ ਵੀ ਆਪਣਾ ਸਮਾਨ, ਸਿਲੰਡਰ ਵਗੈਰਾ, ਰਜਾਈਆਂ, ਕੰਬਲ ਲੈ ਕੇ ਉਹ ਨਾਲ ਚੱਲੇ ਹੋਏ ਆ।
ਜੀ।
ਇਹ ਸਮਾਨ ਅਸੀਂ ਬੱਸਾਂ ਦੇ ਵਿੱਚ ਜਾਂ ਕਾਰਾਂ ਵਿੱਚ ਕਿੱਦਾਂ ਲੈ ਕੇ ਜਾ ਸਕਦੇ ਆ? ਤੇ ਹਾਈ ਕੋਰਟ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਵੀ ਜੇਕਰ ਇੱਕ ਦਿਨ ਦਾ ਮਸਲਾ ਹੋਵੇ ਤਾਂ ਅਸੀਂ ਬੱਸ ਟ੍ਰੇਨ ਵਿੱਚ ਵੀ ਜਾ ਸਕਦੇ ਹਾਂ, ਕਿਉਂਕਿ ਇਹ ਸਾਲ ਇੱਕ ਸਾਰੇ ਹਾਈ ਕੋਰਟ ਨੂੰ ਵੀ ਪਤਾ, ਸੁਪਰੀਮ ਕੋਰਟ ਨੇ ਇੱਕ ਸਾਲ ਕਿਸਾਨ ਸੜਕਾਂ ਤੇ ਬਹਾਈ ਰੱਖੇ। ਸਰਕਾਰ ਨੂੰ ਇਹੋ ਜਿਹੀਆਂ ਫਟਕਾਰਾਂ ਕਿਉਂ ਨਹੀਂ ਲੱਗਦੀਆਂ ਜਿਹੜੀਆਂ ਆਮ ਲੋਕਾਂ ਨੂੰ ਲੱਗਦੀਆਂ?
ਜੀ।